ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਆਪਾਂ ਠੀਕ ਹੈ ਸਾਰੇ। ਤੇ ਅੱਜ ਆਪਾਂ ਬਚੀ ਹੋਈ ਰੋਟੀ ਹੁੰਦੀ ਹੈ ਜਿਹੜੀ ਆਪਣੀ ਬਚ ਜਾਂਦੀ ਹੈ, ਆਪਾਂ ਉਹਦੇ ਤੋਂ ਬਹੁਤ ਹੀ ਟੇਸਟੀ ਜੀ ਚੂਰੀ barfi ਬਣਾ ਕੇ ਤਿਆਰ ਕਰਾਂਗੇ ਤੇ ਤੁਸੀਂ ਪੂਰੀ ਵੀਡੀਓ ਸਾਰੇ ਜਾਣੇ ਦੇਖਿਓ ਜੀ। ਤੇ ਉਹਦੇ ਲਈ ਆਪਾਂ ਲਈਆਂ ਜੀ ਚਾਰ ਰੋਟੀਆਂ ਏ ਤੇ ਆਪਣੀਆਂ ਬਚ ਗਈਆਂ ਸੀਗੀਆਂ ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਕੋਸਾ ਜਿਹਾ ਕਰ ਲਿਆ ਤੇ ਫਿਰ ਆਪਾਂ ਇਹਨਾਂ ਨੂੰ ਟੁਕੜੇ ਟੁਕੜੇ ਕਰ ਲਾਂਗੇ, ਬਿਲਕੁਲ ਛੋਟੇ ਛੋਟੇ ਭਾਗਾਂ 'ਚ ਵੰਡ ਲਾਂਗੇ ਆਪਾਂ ਇਹਨੂੰ। ਤੇ ਐਵੇਂ ਕਰਕੇ ਆਪਾਂ ਵੰਡ ਲੈਣਾ ਛੋਟੇ ਛੋਟੇ ਭਾਗਾਂ 'ਚ। ਤੇ ਫਿਰ ਇਹਦੇ ਵਿੱਚ ਆਪਾਂ ਆਪਣੇ ਹਿਸਾਬ ਦੇ ਨਾਲ ਚਾਰ ਤਿੰਨ ਚਾਰ ਚਮਚੇ ਆਪਾਂ ਸ਼ੱਕਰ ਦੇ ਪਾ ਦੇਣੇ ਆ ਜੀ। ਤੇ ਫਿਰ ਆਪਾਂ ਇਹਨਾਂ ਨੂੰ ਸ਼ੱਕਰ ਤੇ ਰੋਟੀ ਆ ਜਿਹੜੀ ਆਪਣੀ ਚੂਰੀ ਵੀ ਆਪਾਂ ਉਹਨਾਂ ਨੂੰ ਬਿਲਕੁਲ ਮਿਕਸ ਕਰ ਲਾਂਗੇ ਹੱਥ ਨਾਲ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ। ਤੇ ਜਿਹੜੇ ਜਿਹੜੇ ਵੀਡੀਓ ਆਪਣੀ ਵੇਖਦੇ ਆ ਤੇ ਆਪਾਂ ਨੂੰ ਸਪੋਰਟ ਕਰਦੇ ਆ, ਉਹਦਾ ਦਿਲ ਤੋਂ ਧੰਨਵਾਦ ਹੈ। ਤੇ ਐਵੇਂ ਕਰਕੇ ਆਪਾਂ ਸਾਰੇ ਜਿਹੜੇ ਆਟਾ ਸੀਗੀ ਸ਼ੱਕਰ ਤੇ ਰੋਟੀਆਂ ਆਪਾਂ ਉਹਨਾਂ ਨੂੰ ਪੂਰਾ ਇੱਕ ਦੂਜੇ ਦੇ ਵਿੱਚ ਮਿਕਸ ਕਰ ਲਏ। ਤੇ ਹੁਣ ਆਪਾਂ ਇਹ ਤਿੰਨ ਚਮਚੇ ਘਿਓ ਦੇ ਲਏ ਆ ਜੀ, ਦੇਸੀ ਘਿਓ ਹੈ ਆਪਣਾ। ਤੇ ਇਹਦੇ ਵਿੱਚ ਇੱਕ ਆਪਾਂ ਪੁੜੀ ਪਾਈ ਹੈ ਮਿਲਕ ਪਾਊਡਰ ਦੀ ਤੇ ਆਪਾਂ ਇਹਨੂੰ ਘਿਓ ਦੇ ਵਿੱਚ ਮਿਕਸ ਕਰ ਲਾਂਗੇ। ਤੇ ਫਿਰ ਆਪਾਂ ਇਹਨੂੰ ਚੂਰੀ ਦੇ ਵਿੱਚ ਇਹਨੂੰ ਮਿਕਸ ਕਰਕੇ ਤੇ ਫਿਰ ਤੋਂ ਬਾਅਦ ਆਪਾਂ ਤੁਸੀਂ ਲੱਡੂ ਵੀ ਵੱਟ ਸਕਦੇ ਆ ਜਾਂ barfi ਵੀ ਬਣਾ ਸਕਦੇ ਹੋ, ਤੁਹਾਡੀ ਮਰਜ਼ੀ ਆ, ਜਾਂ ਪਿੰਨੀਆਂ ਬਣਾ ਲਿਓ। ਤੇ ਹੁਣ ਆਪਾਂ ਇਹਨੂੰ ਵਿੱਚ ਮਿਕਸ ਕਰਕੇ ਫਿਰ ਫਿਰ ਆਪਾਂ ਇਹਨੂੰ ਚੂਰੀ ਨੂੰ ਕੁੱਟ ਲੈਣਾ ਹੈ। ਹੱਥ ਨਾਲ ਹੀ ਮਿਕਸ ਕਰਾਂ ਜੀ ਆਪਾਂ, ਚਮਚੇ ਨਾਲ ਨਹੀਂ ਹੋਣੀ ਇਹ, ਹੱਥ ਨਾਲ ਹੀ ਆਪਾਂ ਨੂੰ ਕੁੱਟਣੀ ਪੈਣੀ ਆ। ਬਹੁਤ ਹੀ ਜ਼ਿਆਦਾ ਟੇਸਟੀ ਸਭ ਬਣੀ ਸੀਗੀ ਜੀ ਆਪਣੀ ਚੂਰੀ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਖਵਾਇਓ, ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ ਇਹ। ਜਿਹੜੇ ਬੱਚੇ ਰੋਟੀ ਖਾਣਾ ਬਿਲਕੁਲ ਪਸੰਦ ਨਹੀਂ ਕਰਦੇ, ਉਹ ਵੀ ਇਹ barfi ਹੈ ਜਿਹੜੀ ਭੱਜ ਕੇ ਖਾਣਗੇ, ਬੜੇ ਚਾਅ ਨਾਲ ਖਾਣਗੇ। ਤੇ ਆਪਣੀ ਚੂਰੀ ਬਣ ਕੇ ਹੋ ਗਈ ਹੈ ਜੀ ਤਿਆਰ। ਤੇ ਉਹਨੂੰ ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋ, ਪਿੰਨੀਆਂ ਦੀ, ਲੱਡੂਆਂ ਦੀ ਜਾਂ barfi ਦੀ। ਤੇ ਆਪਾਂ barfi ਦੀ ਸ਼ੇਪ ਦੇਵਾਂਗੇ ਇਹਨੂੰ। ਤੇ ਆਪਾਂ ਟਰੇ ਨੂੰ ਗਰੀਸ ਕਰ ਲਿਆ ਥੋੜ੍ਹਾ ਜਿਹਾ ਦੇਸੀ ਘਿਓ ਨਾਲ ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਫੈਲਾ ਦਿਆਂਗੇ। ਤੇ ਫਿਰ ਇਹ ਤੋਂ ਬਾਅਦ ਆਪਾਂ ਇਹਦੀਆਂ ਟਿੱਕੀਆਂ ਜਿਹੜੀਆਂ ਉਹਨਾਂ ਨੂੰ ਕੱਟ ਕਰ ਲਾਂਗੇ ਜੀ। ਐਵੇਂ ਕਰਕੇ ਤੁਸੀਂ ਇਹਨੂੰ ਸੈੱਟ ਕਰ ਦਿਓ ਟਰੇ ਦੇ ਵਿੱਚ। ਲਓ ਜੀ, ਆਪਾਂ barfi ਆਪਣੀ ਕਰ ਲਈ ਹੈ ਸੈੱਟ ਟਰੇ ਦੇ ਵਿੱਚ ਤੇ ਹੁਣ ਆਪਾਂ ਇਹਨੂੰ ਕੱਟ ਲਾਂਗੇ। ਥੋੜ੍ਹੇ ਜਿਹੇ ਆਪਾਂ ਡਰਾਈ ਫਰੂਟ ਲਏ ਆ, ਕਾਜੂ, ਬਦਾਮ ਤੇ ਪਿਸਤੇ ਆ ਇਹ। ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਾਂਗੇ, ਉਹਦੇ ਉੱਤੇ ਆਪਾਂ ਇਹਨੂੰ ਸਜਾਉਣ ਲਈ ਪਾਵਾਂਗੇ। ਤੇ ਆਪਾਂ ਇਹਨੂੰ barfi ਨੂੰ ਕੱਟ ਲਿਆ ਜੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ। ਜੇ ਤੁਸੀਂ ਨਹੀਂ barfi ਤਾਂ ਇਹਦੀਆਂ ਪਿੰਨੀਆਂ ਵੀ ਬਣਾ ਸਕਦੇ ਆ, ਲੱਡੂ ਵੀ ਬਣਾ ਸਕਦੇ ਆ, ਉਹ ਤੁਹਾਡੀ ਮਰਜ਼ੀ ਆ। ਪਰ ਬੱਚੇ ਦੇਖ ਕੇ ਖੁਸ਼ ਹੋ ਜਾਂਦੇ ਆ barfi ਦਾ ਨਾਂ ਸੁਣੇ ਤੋਂ, ਤਾਨੇ ਕਰਕੇ ਆਪਾਂ ਇਹਨਾਂ ਨੂੰ barfi ਦੀ ਸ਼ੇਪ ਦੇ ਵਿੱਚ ਕੱਟਿਆ ਏ ਤੇ ਆਪਾਂ ਉੱਤੇ ਇਹਨਾਂ ਨੂੰ ਡਰਾਈ ਫਰੂਟ ਲਵਾ ਲਾ ਕੇ ਤੇ ਆਪਾਂ ਇਹਨੂੰ ਸਜਾ ਲਾਂਗੇ ਜੀ। ਬਹੁਤ ਹੀ ਜ਼ਿਆਦਾ ਟੇਸਟੀ barfi ਬਣੀ ਸੀ, ਤੁਸੀਂ ਵੀ ਜ਼ਰੂਰ ਬਣਾਇਓ ਤੇ ਆਪਣੇ ਬੱਚਿਆਂ ਨੂੰ ਵੀ ਖਵਾਇਓ। ਤੇ ਜਿਹਨੇ ਜਿਹਨੇ ਆਪਣੀ ਵੀਡੀਓ ਦੇਖੀ ਆ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਬਹੁਤ ਹੀ ਜ਼ਿਆਦਾ ਟੇਸਟੀ barfi ਬਣੀ ਸੀ ਜੀ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਤੇ ਆਪਣੇ ਬੱਚਿਆਂ ਨੂੰ ਖਵਾਇਓ ਤੇ ਤੁਸੀਂ ਖੁਦ ਵੀ ਖਾਇਓ। ਤੇ ਆਪਾਂ ਇਹਨਾਂ ਨੂੰ ਕਿਵੇਂ ਵੀ ਉੱਤੇ ਵਰਕ ਵੀ ਲਾ ਸਕਦੇ ਹਾਂ, ਬਹੁਤ ਜ਼ਿਆਦਾ ਸੋਹਣੀ ਵੀ ਲੱਗੂਗੀ ਦੇਖਣ ਦੇ ਵਿੱਚ ਇਹ। ਤੇ ਬੱਚੇ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ ਜੀ। ਤੇ ਤੁਸੀਂ ਸਾਰੇ ਜਣੇ ਬਣਾਇਓ ਤੇ barfi ਨੂੰ ਇੰਜੋਏ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।